ਧੂਰੀ ਪ੍ਰਸ਼ਾਸਨ ਹਾਏ ਹਾਏ, ਕਰੋ ਸਿਆਪਾ ਹਾਏ ਹਾਏ।
ਕੋਈ ਨਹੀਂ ਹੈਗੀ। ਆਪਾਂ ਵਪਾਰੀ ਸਾਂਝ ਨਾਲ ਇੱਥੇ ਇਕੱਠੇ ਹੋਏ ਆ। ਆਪਾਂ ਦੇ ਗੱਲ ਨੂੰ ਕਿਸੇ ਨੂੰ ਵੀ ਦਿੱਕਤ ਆ, ਵਪਾਰੀ ਆ, ਸ਼ਹਿਰ ਵਾਸੀ ਹੈ। ਦੇਖੋ, ਸ਼ਹਿਰਾਂ ਦੇ ਵਿੱਚ ਲੁੱਟਾਂ ਖੋਹਾਂ ਸਾਰੇ ਘਰਾਂ ਦੇ ਵਿੱਚ ਵੀ ਹੋ ਰਹੀਆਂ ਨੇ। ਡਾਕਟਰ ਸ਼ਰਮਾ ਜੀ ਨੇ, ਹੋਰ ਨੇ, ਮਤਲਬ ਸਾਰੇ ਨਾਲ ਹੋਈ ਹੈ। ਕਿਸੇ ਨਾਲ ਵੀ ਕੋਈ ਇਸ ਤਰ੍ਹਾਂ ਦਾ ਬਾਤ ਹੋਵੇ, ਸ਼ਹਿਰ ਵਾਸੀ ਔਰ ਸਾਰੇ ਵਪਾਰੀ ਭਰਾ ਜਿਹੜੇ ਇੱਥੇ ਇਕੱਠੇ ਹੋਏ ਨੇ, ਸਾਰਿਆਂ ਨੇ ਇਕੱਠੇ ਹੋ ਕੇ ਇੱਕ ਮੰਚ ਤੇ ਗੱਲ ਕਰਨੀ ਹੈ। ਕਿਸੇ ਦੇ ਨਾਲ ਵੀ ਕੋਈ ਸਾਰਿਆਂ ਨੂੰ ਬੇਨਤੀ ਹੈ ਕਿ ਕੋਈ ਗੱਲ ਨਹੀਂ ਹੈ।
ਸਾਰੇ ਵਪਾਰੀ ਆਪਾਂ ਬੈਠ ਜਾਓ।
ਤੇ ਮੈਂ ਹੁਣ ਸਾਹਿਬ ਦਾ ਫੈਸਲਾ ਉਹ ਆਪਣੇ ਵਿਚਾਰ ਰੱਖਣਗੇ।
ਸਾਰੇ ਬੈਠ ਜਾਓ। ਵੀਰ ਜੀ, ਰੋਸ ਮੁਜ਼ਾਹਰਾ ਚੱਲ ਰਿਹਾ ਹੈ, ਤਾਂ ਹਜੇ ਤੱਕ ਕੋਈ ਵੀ ਪੁਲਿਸ ਪ੍ਰਸ਼ਾਸਨ ਦਾ ਵੱਡਾ ਅਫਸਰ ਇਸ
ਤੁਸੀਂ ਏਕਾ ਕਰਕੇ, ਪ੍ਰਣ ਕਰਕੇ ਉਰੋਂ ਤੁਰਦੇ ਹੋ, ਤਾਂ ਮੈਨੂੰ ਨਹੀਂ ਲੱਗਦਾ, ਚਾਹੇ ਸਰਕਾਰ ਦੀ ਗੱਲ ਹੋਵੇ, ਚਾਹੇ ਪ੍ਰਸ਼ਾਸਨ ਦੀ ਗੱਲ ਹੋਵੇ, ਤੁਹਾਨੂੰ ਇਨਸਾਫ ਮਿਲੂ। ਇਨਸਾਫ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰੋਗੇ। ਅੱਜ ਸਾਡੇ ਵਿੱਚ ਬਹੁਤ ਸਾਰੇ ਮੇਰੇ ਪੁਰਾਣੇ, ਸਾਡੇ ਬਾਊ ਜੀ ਵੀ ਖੜੇ ਨੇ, ਜਿਨ੍ਹਾਂ ਨੇ 90 ਤੋਂ ਪਹਿਲਾਂ ਦਾ ਦੌਰ ਦੇਖਿਆ। 5 ਵਜੇ ਦੁਕਾਨਾਂ ਬੰਦ ਹੋ ਜਾਂਦੀਆਂ ਸੀ। ਜੇ ਖੁਸ਼ੀ ਦਾ ਕੋਈ ਦੀ ਲੋੜ ਹੀ ਨਹੀਂ ਹੋਵੇ, ਜਿਹੜੀ ਤੁਹਾਨੂੰ 50-55 ਹਜ਼ਾਰ ਦੀ ਵੋਟ ਦੇ ਨਾਲ ਜਿਤਾਇਆ, ਕਿਤੇ ਉਹਨੇ ਤੁਹਾਨੂੰ ਜ਼ਮਾਨਤ ਜ਼ਬਤ ਕਰਕੇ ਧੂਰੀ ਦੇ ਲੋਕ ਪੂਰਾ ਸ਼ਰਧਾ ਕਰਨ, ਕਿਉਂਕਿ ਧੂਰੀ ਦੇ ਉਹ ਬਹਾਦਰ ਲੋਕ ਨੇ। ਚਾਹੇ ਮੰਡਲ ਬੋਰਡ ਦੀ ਗੱਲ ਹੋਵੇ, ਚਾਹੇ ਕੋਈ ਵੀ ਗੱਲ ਨਹੀਂ ਹੋਵੇ, ਹਮੇਸ਼ਾ ਧੂਰੀ ਦੇ ਲੋਕਾਂ ਨੇ ਅਗਵਾਈ ਕੀਤੀ ਹੈ। ਆਹ ਫੋਟੋ ਹੈ ਜੀ, ਜਿਹੜੇ ਮੈਂ ਦੱਸ ਰਿਹਾ ਰਵੀ ਦੀ ਗੱਲ, ਦੇਖੋ ਮੂੰਹ ਨਹੀਂ ਢੱਕਿਆ ਹੋਇਆ। ਇਦੂੰ ਵੱਧ ਸ਼ਰਮ ਤੇ ਗੱਲ ਕੀ ਹੋ ਸਕਦੀ ਹੈ ਪ੍ਰਸ਼ਾਸਨ ਤੇ ਸਰਕਾਰ ਦੇ ਲਈ? ਮੈਂ ਤੁਹਾਨੂੰ, ਲਾਲ ਚੰਦ ਜੀ, ਮੈਂ ਤੁਹਾਨੂੰ ਬੇਨਤੀ ਕਰਦਾ, ਸਮੇਂ ਕੱਢੋ। ਤੁਹਾਡੇ ਪੈਸੇ ਵੀ ਕੋਈ ਹਿਫਾਜ਼ਤ ਰੱਖਦੇ ਰਹਿ ਸਕਦੇ ਨੇ, ਜੇ ਤੁਹਾਡੇ ਬੱਚੇ ਹਿਫਾਜ਼ਤ ਨਾ ਰਹਿ ਸਕਣ। ਮੈਂ ਤੁਹਾਨੂੰ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਮੇਰੀ ਦੁਕਾਨ ਦੇ ਅੰਦਰ ਵੀ ਗਾਹਕ ਬੈਠਾ ਹੋ ਸਕਦਾ ਹੈ, ਤੁਹਾਡੀ ਦੁਕਾਨ ਦੇ ਅੰਦਰ ਵੀ ਗਾਹਕ ਬੈਠਾ ਹੋ ਸਕਦਾ ਹੈ। ਤੁਸੀਂ ਵੀ 2 ਰੁਪਏ ਕਮਾਈ ਕਰਕੇ ਸ਼ਾਮ ਨੂੰ ਬੱਚਿਆਂ ਦੇ ਪਾਲਣ ਦਾ ਤੁਹਾਨੂੰ ਫਿਕਰ ਹੋ ਸਕਦਾ ਹੈ, ਲੇਕਿਨ ਬੱਚੇ ਭੁੱਖੇ ਸੌ ਸਕਦੇ ਨੇ ਜੇ ਸਾਡੀ ਜਾਨ ਹੀ ਨਾ ਸੁਰੱਖਿਅਤ ਰਹੀ। ਮੈਂ ਆਪਾਂ ਸਾਰੇ ਵਪਾਰੀ ਵਰਗ ਨੂੰ ਇਹ ਬੇਨਤੀ ਕਰਦਾ, ਚਾਹੇ ਭੁੱਖ ਹੜਤਾਲ ਤੇ ਬੈਠਣਾ ਪਵੇ, ਚਾਹੇ ਥਾਣਾ ਘੇਰਨਾ ਪਵੇ, ਚਾਹੇ ਟ੍ਰੈਫਿਕ ਜਾਮ ਕਰਨਾ ਪਵੇ, ਚਾਹੇ ਮੰਤਰੀਆਂ ਦੀਆਂ ਕੋਠੀਆਂ ਘੇਰਨੀਆਂ ਪੈਣ, ਓਨਾ ਚਿਰ ਸੰਘਰਸ਼ ਨਹੀਂ।
ਤੇ ਜਾਣ ਤੋਂ ਪਹਿਲਾਂ, ਸਾਡੇ ਆਉਣ ਤੋਂ ਪਹਿਲਾਂ ਪਹਿਲਾਂ 3 ਦਿਨ ਦੀ ਕਹਿੰਦੇ ਛੁੱਟੀ ਲੈ ਕੇ ਚਲਿਆ ਗਿਆ। ਦੱਸੋ, ਵਪਾਰੀ ਦੀ ਇੱਥੇ ਕੀ ਇੱਜ਼ਤ ਆ? ਕੀ ਅਸੀਂ ਫਰਿਆਦ ਕਿਹਦੇ ਕੋਲੇ ਜਾਈਏ? ਐਸਪੀ ਕੋਲੇ ਜਾਈਏ ਜਾਂ ਐਸਐਸਪੀ ਕੋਲੇ ਜਾਈਏ? ਸਾਡੇ ਕੋਲੇ ਬਹੁਤ ਲੋਕਾਂ ਦੇ ਸੁਝਾਅ ਆਏ ਨੇ, ਆਪਾਂ ਐਸਐਸਪੀ ਨੂੰ ਮਿਲਦੇ ਆ। ਸਾਨੂੰ ਕੀ ਲੋੜ ਹੈ ਐਸਐਸਪੀ ਸਾਨੂੰ ਮਿਲਣ ਦੀ? ਅਸੀਂ
ਜਿੱਥੋਂ 30 ਕੁਇੰਟਲ ਸਰੀਆ ਚੱਕਿਆ ਗਿਆ। ਉਸ ਤੋਂ ਪਹਿਲਾਂ ਮੈਂ ਕਿੰਨੀਆਂ ਵੀ ਕਿੰਨੀਆਂ ਕੁ ਘਟਨਾਵਾਂ ਹੋਈਆਂ ਨੇ ਸ਼ਹਿਰ ਦੇ ਅੰਦਰ। ਸਾਡੇ ਚਾਹੇ ਰਵੀ
ਗੋਇਲ ਸਾਹਿਬ, ਜਿਹੜੇ ਇੰਡੀਆ ਕਿਤੇ ਮਾਲਕ।
ਤੇ ਦੁਕਾਨਾਂ ਛੱਡੀਆਂ ਹੈ। ਵਪਾਰੀ ਦੁਕਾਨ ਨਹੀਂ ਛੱਡ ਸਕਦਾ। ਸ਼ਟਰ ਚੱਕਾਂਗੇ ਤਾਂ ਬੱਚਿਆਂ ਦਾ ਪੇਟ ਭਰਾਂਗੇ। ਜੇ ਤੁਹਾਨੂੰ ਅਸੀਂ ਕਮਾ ਕੇ ਲੈ ਕੇ ਜਾਵਾਂਗੇ ਤਾਂ ਅਸੀਂ ਆਪਣੇ ਬੱਚਿਆਂ ਨੂੰ ਰੋਟੀ ਖਵਾਵਾਂਗੇ। ਸਾਨੂੰ ਕੋਈ ਪੈਨਸ਼ਨ ਨਹੀਂ, ਸਾਨੂੰ ਕੋਈ ਤਨਖਾਹ ਨਹੀਂ ਸਰਕਾਰ ਵੱਲੋਂ। ਉਲਟਾ ਸਾਡੇ ਤੇ ਮਹਿਕਮੇ ਲਾਏ ਜਾਂਦੇ ਨੇ। ਸੇਲ ਟੈਕਸ ਮਹਿਕਮੇ ਨੇ ਸਾਡਾ ਜੀਣਾ ਦੁੱਭਰ ਕਰ ਰੱਖਿਆ ਹੈ। ਲੋਕਾਂ ਦੇ ਦੁਕਾਨਾਂ ਦੇ ਵਿੱਚ ਵੜ ਵੜ ਕੇ ਧੱਕੇ ਨਾਲ ਉਹਨਾਂ ਦੇ ਕਿਤਾਬਾਂ ਚੱਕੀਆਂ ਜਾਂਦੀਆਂ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਕੀ ਅਸੀਂ ਵਪਾਰ ਬੰਦ ਕਰ ਦਈਏ? ਕੀ ਸਰਕਾਰ ਸਿਰਫ ਚੋਰਾਂ ਡਕੈਤਾਂ ਦੀ ਰਹਿ ਗਈ? ਸਰੇਆਮ ਚੋਰ ਡਕੈਤ ਘੁੰਮਦੇ ਨੇ, ਕੋਈ ਡਰ ਨਹੀਂ, ਕੋਈ ਖੌਫ ਨਹੀਂ। ਪੁਲਿਸ ਨੇ ਹੱਥ ਬੰਨ੍ਹ ਦਿੱਤੇ ਆਪਣੀਆਂ ਵੋਟਾਂ ਵਾਸਤੇ, ਪੁਲਿਸ ਨੇ ਹੱਥ ਬੰਨ੍ਹੇ ਹੋਏ ਨੇ ਕਿਉਂਕਿ ਉਹਨਾਂ
ਕਿਸੇ ਵੀ ਗੱਲ, ਬਹੁਤ ਸ਼ਰਮਨਾਕ ਗੱਲ ਹੈ।
ਬੜੇ ਦੁੱਖ ਦੇ ਨਾਲ, ਬੜੇ ਅਫਸੋਸ ਦੇ ਨਾਲ ਮੈਨੂੰ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਜਦੋਂ 2022 ਦੇ ਇਲੈਕਸ਼ਨਾਂ ਦੇ ਵਿੱਚ ਅਸੀਂ ਉਰੇ ਆਪਣਾ ਨੁਮਾਇੰਦਾ ਚੁਣਿਆ, ਤਾਂ ਮੈਨੂੰ ਨਹੀਂ ਲੱਗਦਾ ਚਾਹੇ ਕਿ, ਕਿਉਂਕਿ ਉਹ ਨੁਮਾਇੰਦਾ ਸਾਡੇ ਲੋਕਾਂ ਦੇ ਅੰਦਰ ਆਸ ਸੀ ਕਿ ਪੰਜਾਬ ਦੀ ਸਰਕਾਰ ਇਸ ਧੂਰੀ ਦੀ ਧਰਤੀ ਤੋਂ ਚੁਣੀ ਚੱਲੂ, ਜਿੱਥੋਂ ਅਸੀਂ ਆਪਣਾ ਨੁਮਾਇੰਦਾ ਚੁਣਿਆ। ਮੈਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਵੀ ਕਰਦਾ ਤੇ ਉਹਨਾਂ ਨੂੰ ਵਾਰਨਿੰਗ ਤੇ ਚੇਤਾਵਨੀ ਵੀ ਦੇਣਾ ਕਿ 1000 ਬੰਦਾ ਦਬਾ ਦਿਓ, ਗੁਬਾਰਾ ਫਿਰ ਉੱਥੇ ਹੀ ਆ ਜਾਂਦਾ ਹੈ, ਉਹਨੂੰ ਦਬਾ ਦਿਓ, ਫਿਰ ਉੱਥੇ ਹੀ ਆ ਜਾਂਦਾ ਹੈ। ਜਦੋਂ ਉਹਨੂੰ ਜ਼ਿਆਦਾ ਦਬਾਉਣ ਦੀ ਕੋਸ਼ਿਸ਼ ਕਰਦੇ ਹੋ, ਉਹ ਗੁਬਾਰਾ ਫੁੱਟ ਜਾਂਦਾ ਹੈ। ਅੱਜ ਵਪਾਰੀ ਵਰਗ ਦਾ ਜਿਹੜਾ ਗੁਬਾਰਾ ਗੁੱਸਾ ਹੈ, ਉਹ ਫੁੱਟ ਚੁੱਕਿਆ ਹੈ, ਸੜਕਾਂ ਤੇ ਆ ਚੁੱਕਿਆ ਹੈ। ਅਸੀਂ ਹੁਣ ਇਹ ਗੱਲ ਬਰਦਾਸ਼ਤ ਨਹੀਂ ਕਰਨੀ। ਮੇਰੇ ਵਿੱਚ ਮੇਰੇ ਭਰਾ ਰਵੀ ਜੀ ਖੜ੍ਹੇ ਨੇ, ਹੀਰਾ ਲਾਲ, ਕ੍ਰਿਸ਼ਨ ਲਾਲ, ਇਹਨਾਂ ਜਿਹੜੇ ਲੁੱਟ ਖਸੁੱਟ ਕਰਨ ਵਾਲਿਆਂ ਦਾ ਖੌਫ, ਉਹਨਾਂ ਦਾ ਹੌਸਲਾ ਇੰਨਾ ਬੁਲੰਦ ਹੈ। ਬਿਨਾਂ ਕਿਸੇ ਮੂੰਹ ਢਕੇ ਤੋਂ ਤਿੰਨ ਬੰਦੇ ਸਕੂਟਰ ਤੇ ਆਏ, ਸੀਐਮ ਸਾਹਿਬ ਦੀ ਪਤਨੀ ਦੇ ਕੋਲੇ, ਉਹਨਾਂ ਦੇ ਧੰਨਵਾਦ ਦੇ ਵਿੱਚ ਉਹਨਾਂ ਦੇ ਕੋਲੇ ਮਸਲਾ ਰੱਖਿਆ ਗਿਆ, ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ, ਲੇਕਿਨ ਅੱਜ ਤੱਕ ਉਹ ਕੇਸ ਟ੍ਰੇਸ ਨਹੀਂ ਹੋਇਆ। ਅੱਜ ਜੇ ਕੋਈ ਬਿਮਾਰ ਹੁੰਦਾ ਹੈ,
ਦੋ ਬੰਦੇ ਫੜੇ ਗਏ, ਧੂਰੀ ਆਏ ਨੇ, ਤੀਜਾ ਬੰਦਾ ਡਿਟੈਕਟ ਨਹੀਂ ਕੀਤਾ ਉਹਨਾਂ ਨੇ।
ਉਸ ਤੋਂ ਬਾਅਦ ਉਸ ਖਾਨਾ ਪੂਰਤੀ ਦੇ ਲਈ ਉਹ ਬੰਦੇ ਨੂੰ ਪਕੜਿਆ ਗਿਆ, ਲੇਕਿਨ
ਮੈਂ ਸਾਰੇ ਜਿਹੜੇ ਸਾਡੇ ਮੈਂਬਰ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਉਹਨਾਂ ਦੇ ਚਰਨਾਂ ਦੇ ਵਿੱਚ
ਪੰਜਾਬ ਵਾਸੀਆਂ ਤੇ ਕਿਸ ਤਰ੍ਹਾਂ ਦੀ ਅੱਜ ਮੁਸੀਬਤ ਆਈ ਹੋਈ ਹੈ। ਅਸੀਂ ਇਹ ਮੁਸੀਬਤ ਆਪਣੇ ਹੱਥੀਂ ਮੁੱਲ ਲਿੱਤੀ ਹੈ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਚੁਣ ਲਈ, ਅਸੀਂ ਧੋਖੇ ਦੇ ਵਿੱਚ ਆ ਗਏ। ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। ਅਫਸਰ ਸਾਹਿਬਾਨ ਆਉਣਗੇ, ਸਾਤੋਂ ਮੈਮੋਰੈਂਡਮ ਵੀ ਲੈਣਗੇ, ਆਸ਼ਵਾਸਨ ਵੀ ਦੇਣਗੇ। ਸਾਡਾ ਇਹਨਾਂ ਤੇ ਬਹੁਤ ਘੱਟ ਭਰੋਸਾ ਹੈ। ਐਸਪੀ ਸਾਹਿਬ, ਮੈਂ ਕੋਈ ਤੁਹਾਡੇ ਮੂੰਹ ਤੇ ਇਹ ਗੱਲ ਨਹੀਂ ਕਹਿ ਰਿਹਾ ਕਿ ਤੁਸੀਂ ਖੜ੍ਹੇ ਹੋ, ਅਸੀਂ ਤੁਹਾਡੀਆਂ ਵੀ ਮਜਬੂਰੀਆਂ ਸਮਝਦੇ ਹਾਂ, ਤੁਸੀਂ ਨਹੀਂ ਬੋਲ ਸਕਦੇ, ਪਰ ਸਾਨੂੰ ਪਤਾ ਹੈ ਇਹ ਅੰਨ੍ਹੀ ਬੋਲੀ ਸਰਕਾਰ ਨੂੰ ਜਗਾਉਣ ਦੇ ਲਈ ਅਸੀਂ ਤੁਹਾਡੀ ਗੱਲ ਵੀ ਸੁਣਾਂਗੇ। ਪਰ ਇਹ ਧਰਨਾ ਉਦ ਤੱਕ ਸਮਾਪਤ ਨਹੀਂ ਹੁੰਦਾ ਜਦ ਤੱਕ ਸਰਕਾਰ ਦਾ ਕੋਈ ਨੁਮਾਇੰਦਾ ਇਹ ਆ ਕੇ ਇੱਥੇ ਆਸ਼ਵਾਸਨ ਨਹੀਂ ਦਿੰਦਾ।
ਕਿ ਧੂਰੀ ਸ਼ਹਿਰ ਕੀ ਪੂਰੇ ਪੰਜਾਬ ਦੇ ਅੰਦਰ ਕੋਈ ਐਦਾਂ ਦੀ ਵਾਰਦਾਤ ਨਹੀਂ ਹੋਊ। ਓਏ ਸਾਡਾ ਸੀਐਮ ਜਿੱਦਣ ਬਿਨਾਂ ਸਿਕਿਉਰਿਟੀ ਤੋਂ ਧੂਰੀ ਦੇ ਵਿੱਚ ਆਊਗਾ, ਅਸੀਂ ਉੱਤੇ ਮੰਨਾਂਗੇ ਕਿ ਆਹ ਸੀਐਮ ਬਣਨ ਦੇ ਕਾਬਲ ਹੈ। ਹਜ਼ਾਰ ਹਜ਼ਾਰ ਬੰਦਾ ਸਿਕਿਉਰਿਟੀ ਦਾ ਲਾ ਕੇ ਤੁਸੀਂ ਪਬਲਿਕ ਦੀ ਗੱਲ ਨਹੀਂ ਸੁਣਦੇ, ਤੁਸੀਂ ਲੋਕਾਂ ਦੀ ਆਵਾਜ਼ ਨਹੀਂ ਸੁਣਦੇ। ਜਿਹੜੇ ਅੱਜ ਅਸੀਂ ਗਲੇ ਪਾੜ ਰਹੇ ਹਾਂ, ਜੇ ਸੀਐਮ ਸਾਹਿਬ ਤੁਸੀਂ ਧੂਰੀ ਆ ਕੇ ਇਹ ਗੱਲਾਂ ਸੁਣੀਆਂ ਹੁੰਦੀਆਂ ਤਾਂ ਅੱਜ ਧੂਰੀ ਵਾਲੇ ਜੁੱਤੀਆਂ ਨਾ ਚੱਕਦੇ ਤੁਹਾਡੇ ਖਿਲਾਫ, ਧੂਰੀ ਵਾਲੇ ਤੁਹਾਨੂੰ ਗਾਲਾਂ ਨਾ ਕੱਢਦੇ, ਪਲਕਾਂ ਤੇ ਬਿਠਾਇਆ ਤੁਹਾਨੂੰ, ਤੁਹਾਨੂੰ ਗੱਡੀ 'ਚ ਉਤਰਨ ਨਹੀਂ ਦਿੱਤਾ। ਮੈਂ ਭਗਵੰਤ ਮਾਨ ਸਾਬਤ ਕਰਦੇ ਕਿ ਉਹ ਕਿਸੇ ਦੁਕਾਨ ਤੇ ਵੋਟ ਮੰਗਣ ਗਿਆ ਹੋਵੇ, ਕਿਸੇ ਘਰ 'ਚ ਵੋਟ ਮੰਗਣ ਗਿਆ ਹੋਵੇ। ਇੰਨਾ ਪਿਆਰ ਲੈ ਕੇ ਤੂੰ ਅੱਜ ਹੰਕਾਰੀ ਹੋ ਗਿਆ। ਤੂੰ ਤਾਂ ਨੰਗੇ ਪੈਰੀ ਅੱਜ ਤੈਨੂੰ ਤਾਂ ਵੀ ਨਹੀਂ ਵੋਟ ਪੈਣੀ। ਮੈਂ ਪਹਿਲਾਂ ਵੀ ਕਿਹਾ, ਵੋਟ ਤਾਂ ਬਹੁਤ ਦੂਰ ਦੀ ਗੱਲ ਹੈ, ਤੂੰ 10 ਰੁਪਏ ਧੂਰੀ ਚੋਂ ਭੀਖ ਮੰਗ ਕੇ ਇਕੱਠੇ ਕਰਕੇ ਦਿਖਾ ਦੀ ਤਾਂ ਮੇਰਾ ਨਾਮ ਵਿਕਾਸ ਜੈਨ ਨਹੀਂ। ਜਿਹੇ ਜਿਹੇ ਤੇਰੇ ਹਾਲਾਤ ਨੇ, ਤੈਨੂੰ ਸ਼ਰਮ ਹੀ ਨਹੀਂ ਹੈ ਕੋਈ। ਲੋਕ ਮਰ ਰਹੇ ਨੇ, ਧੀਆਂ ਭੈਣਾਂ।
ਪ੍ਰੋਟੈਸਟ ਕਰ ਰਹੇ ਹੋ ਥਾਣੇ ਅੱਗੇ, ਕੀ ਮਕਸਦ ਕੀ ਹੈ?
ਅੱਜ ਇਹ ਹੈ ਵੀ ਜਿਹੜੇ ਪੰਜਾਬ ਦੇ ਅੰਦਰ ਲੁੱਟ ਖੋਹਾਂ ਹੋ ਰਹੀਆਂ ਨੇ, ਚੋਰੀ ਚੱਕੇ ਹੋ ਰਹੇ ਨੇ, ਜਾਨ ਮਾਲ ਕੋਈ ਸੁਰੱਖਿਅਤ ਨਹੀਂ ਹੈ ਵਪਾਰੀ ਦੀ, ਉਸ ਦੇ ਮੱਦੇਨਜ਼ਰ ਅੱਜ ਦਾ ਇਹ ਰੋਸ ਪ੍ਰਦਰਸ਼ਨ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਵੀ ਹੁੰਦਾ ਹੋਇਆ ਥਾਣੇ ਸਿਟੀ ਦੇ ਸਾਹਮਣੇ ਪਹੁੰਚੇ। ਅੱਜ ਦੀ ਮੈਂ ਦੱਸਾਂ ਗੱਲ, ਇਹ ਸ਼ਨੀਵਾਰ ਰਾਤ 9 ਵਜੇ ਦੇ ਆਸ-ਪਾਸ ਇੱਕ ਕਰਿਆਨਾ ਸਾਡਾ ਦੁਕਾਨਦਾਰ ਹੈ ਭਾਈ, ਉਹਦੇ ਭਾਈ ਦੇ ਉੱਤੇ, ਉਹਦੇ ਭਤੀਜੇ ਦੇ ਉੱਤੇ ਜੋ ਦੁਕਾਨ ਨੂੰ ਉਹ ਵਧਾ ਕੇ ਜਾ ਰਹੇ ਸੀ ਆਪਣੇ ਘਰ ਲਈ, ਤਾਂ ਉਸ ਦੇ ਉੱਤੇ ਇੱਕ ਹਮਲਾ ਹੋਇਆ। ਹਮਲਾ ਹੋਣ ਦੇ ਨਾਲ ਹੀ ਉੱਥੇ ਬੰਦੇ ਦੇ ਉੱਤੇ ਕਿਰਪਾਨ ਮਾਰੀ ਗਈ ਔਰ ਜਾਨ ਮਾਲ ਦੇ ਖਤਰੇ ਵਿੱਚ ਪੈ ਗਈ। ਉਹਦਾ ਪਰਮਾਤਮਾ ਦਾ ਐਡਾ ਸ਼ੁਕਰ ਹੋਇਆ ਕਿ ਧੂਰੀ ਪਿੰਡ ਦਾ ਕਾਰਨਰ ਸ਼ੁਰੂ ਹੋ ਰਿਹਾ ਸੀ, ਲੋਕ ਇਕੱਠੇ ਹੋ ਗਏ ਤੇ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਤੇ ਸਾਡਾ ਬੱਚਾ ਜਿਹੜਾ ਸੀ ਹਸਪੀਟਲ ਦੇ ਵਿੱਚ ਐਡਮਿਟ ਹੋਇਆ ਔਰ ਉਹਦੀ ਤਲਵਾਰ ਮਾਰਨ ਨਾਲ ਲਹੂ ਲੁਹਾਨ ਹੋ ਗਿਆ। ਮੈਂ ਇਹ ਸਮਝਦਾ ਹਾਂ, ਇਸ ਤੋਂ ਪਹਿਲਾਂ ਵੀ ਸਾਡੇ ਕੱਕੜਵਾਲ ਰੋਡ ਦੇ ਉੱਤੇ ਸਾਡੇ ਐਕਸ ਐਮਸੀ ਦਰਸ਼ੀ ਜੀ, ਜਿਹੜੇ ਕਿ ਵਪਾਰ ਮੰਡਲ ਦੇ ਵਾਈਸ ਪ੍ਰੈਜ਼ੀਡੈਂਟ ਵੀ ਨੇ ਤੇ ਔਰ ਉਹਦੇ ਨਾਲ ਨਾਲ ਰਿਟੇਲ ਕਰਿਆਨਾ ਮਰਚੈਂਟ ਐਸੋਸੀਏਸ਼ਨ ਦੇ ਪ੍ਰਧਾਨ ਵੀ ਨੇ, ਉਹ ਇੱਕ ਇੰਡਸਟਰੀ ਲਾ ਰਹੇ ਸੀ ਕੱਕੜਵਾਲ ਰੋਡ ਦੇ ਉੱਤੇ। ਉੱਥੇ 30 ਕੁਇੰਟਲ ਸਰੀਆ ਆਇਆ ਤੇ ਰਾਤ ਨੂੰ ਉਹ 30 ਕੁਇੰਟਲ ਦਾ 30 ਕੁਇੰਟਲ ਗਾਇਬ ਹੋ ਗਿਆ। ਅਸੀਂ ਜਦੋਂ ਪੁਲਿਸ ਪ੍ਰਸ਼ਾਸਨ ਨਾਲ ਸੰਪਰਕ ਕੀਤਾ, ਹਾਂਜੀ ਕਰ ਰਹੇ ਹਾਂ, ਹਾਂਜੀ ਉਹ ਕਰ ਰਹੇ ਹਾਂ, ਉਹਨਾਂ ਦੀ ਢਿੱਲੀ ਕਾਰਗੁਜ਼ਾਰੀ ਦੇ ਕਾਰਨ ਅੱਜ 15-16 ਦਿਨ ਹੋ ਗਏ, ਉਹ ਕੁਛ ਵੀ ਉਹ ਵਾਈ ਧਾਈ ਨਹੀਂ ਮਿਲੀ ਹੈ। ਇਸ ਤੋਂ ਇਲਾਵਾ ਡਾਕਟਰ ਸ਼ਰਮਾ ਜੀ ਉੱਤੇ ਹਮਲਾ ਹੋਇਆ, ਉਹਦੀ ਪੋਜੀਸ਼ਨ ਇਹ ਰਹੀ। ਉਦੋਂ ਪਹਿਲਾਂ ਸਾਡੇ ਇੱਥੇ ਹੀਰਾ ਲਾਲ ਕਿਸ਼ਨ ਲਾਲ ਫਰਮ ਹੈ, ਉਹਦੇ ਮਾਲਕ ਹੈ ਰਵੀ ਗੋਇਲ, ਉਹਨਾਂ ਦੇ ਘਰੇ ਡਾਕਾ ਪਿਆ, ਉਹਦਾ ਅੱਜ ਤੱਕ ਕੋਈ ਵਾਈ ਧਾਈ ਨਹੀਂ ਮਿਲੀ। ਇਸੇ ਤਰ੍ਹਾਂ ਸਾਡੇ ਇੱਕ ਮਿੱਤਰ ਹੋਰ ਨੇ ਵੀਰ ਵਪਾਰੀ ਵੀਰ, ਉਹਨਾਂ ਦਾ 2.5 ਲੱਖ ਰੁਪਇਆ ਖੋਹ ਕੇ ਲੈ ਗਏ, ਉਹਨਾਂ ਦਾ ਕੋਈ ਵਾਈ ਧਾਈ ਨਹੀਂ ਮਿਲੀ। ਕਹਿਣ ਤੋਂ ਮੇਰਾ ਭਾਵ ਕੀ ਹੈ ਕਿ ਪੰਜਾਬ ਦੇ ਵਿੱਚ ਹੀ ਨਹੀਂ, ਧੂਰੀ ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਦੀ ਇੰਨੀ ਭੈੜੀ ਭੈੜੀ ਹਾਲਤ ਹੈ, ਰਹਿ ਰੱਬ ਦਾ ਨਾਂ। ਜਦੋਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਸੰਪਰਕ ਕਰਦੇ ਹਾਂ ਤਾਂ ਉਹ ਕਹਿੰਦੇ ਨੇ ਵੀ ਸਾਡੇ ਕੋਲੇ ਫੋਰਸ ਨਹੀਂ ਹੈ, ਫੋਰਸ ਨਹੀਂ।
ਜਦੋਂ ਅਸੀਂ ਪਰਸੋਂ ਇੱਕ ਘਟਨਾ ਵੇਲੇ ਆਏ ਤਾਂ ਧੂਰੀ ਸਿਟੀ ਥਾਣੇ ਦੇ ਵਿੱਚ ਇਕੱਲਾ ਮੁਨਸ਼ੀ ਸੀ, ਤਾਂ ਉਹ ਕਹਿੰਦਾ ਜੀ ਮੈਂ ਕੀ ਕਰ ਸਕਦਾ ਇਹਦੇ ਵਿੱਚ, ਮੈਂ ਕੀ ਕਰ ਸਕਦਾ? ਅਸੀਂ ਬੜੀ ਮੁਸ਼ਕਲ ਦੇ ਨਾਲ SHO ਸਾਹਿਬ ਨਾਲ ਸੰਪਰਕ ਕੀਤਾ। ਉਹ ਕਹਿੰਦੇ ਕੱਲ੍ਹ 5 ਵਜੇ ਆ ਜਾਓ। ਕੱਲ੍ਹ ਜਦੋਂ ਉੱਥੇ ਪਹੁੰਚੇ ਤਾਂ ਥਾਣੇ ਵਿੱਚ ਇੱਕ ਵੀ ਮੁਲਾਜ਼ਮ ਨਹੀਂ ਸੀ। ਇਹ ਹਾਲਾਤ ਨੇ। ਇਸ ਹਾਲਾਤ ਦੇ ਮੱਦੇਨਜ਼ਰ ਮੈਂ CM ਸਾਹਿਬ ਸਰ ਭਗਵੰਤ ਸਿੰਘ ਜੀ ਮਾਨ, ਜਿਹੜੇ ਮੁੱਖ ਮੰਤਰੀ ਨੇ, ਸਾਡੇ ਹਲਕੇ ਦੇ MLA ਨੇ, ਸਾਡੇ ਨੁਮਾਇੰਦੇ ਨੇ, ਉਹਨਾਂ ਨੂੰ ਗੁਜ਼ਾਰਿਸ਼ ਕਰ ਰਹੇ ਹਾਂ ਕਿ ਤੁਸੀਂ ਜਿਸ ਪੰਜਾਬ ਦੀ ਅਗਵਾਈ ਕਰਦੇ ਹੋਏ ਪੰਜਾਬ ਦਾ ਧਿਆਨ ਰੱਖਣਾ ਹੈ, ਤੁਸੀਂ ਘੱਟੋ ਘੱਟ ਆਪਣੇ ਹਲਕੇ ਦਾ ਧਿਆਨ ਕਰੋ, ਆਪਣੇ ਹਲਕੇ ਦੇ ਲੋਕਾਂ ਦਾ, ਉਹਨਾਂ ਵਿੱਚ ਵਿਚਰ ਕੇ ਦੇਖੋ ਉਹ ਕਿਸ ਤਰ੍ਹਾਂ ਜੀ ਮਰ ਰਹੇ ਨੇ, ਉਹਨਾਂ ਦੇ ਹਾਲਾਤ ਦੇ ਉੱਤੇ ਜਾਣੂ ਲਓ। ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਸਾਡੇ ਹਲਕੇ ਦੇ MLA, ਜਿਹੜੇ ਕਿ ਚੀਫ ਮਿਨਿਸਟਰ ਨੇ, ਪੰਜਾਬ ਦੇ ਨੁਮਾਇੰਦਗੀ ਕਰ ਰਹੇ ਨੇ, ਉਹ 3 ਸਾਲਾਂ ਦੇ ਵਿੱਚੋਂ ਕਦੇ ਵੀ ਉਹਨਾਂ ਨੇ ਧੂਰੀ ਦੇ ਸ਼ਹਿਰ ਦੇ ਅੰਦਰ ਆ ਕੇ ਐਂਟਰ ਕਰਕੇ ਲੋਕਾਂ ਨਾਲ ਰੂਬਰੂ ਨਹੀਂ ਹੋਏ ਹਨ। ਮੈਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਅਫਸੋਸ ਹੈ। ਮੈਂ ਉਮੀਦ ਕਰਦਾ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲਾਂ ਤੋਂ ਜਿਹੜਾ ਵਪਾਰੀ ਵਰਗ ਹੈ ਉਹਦੀਆਂ ਮੁਸ਼ਕਲਾਂ ਨੂੰ ਸਮਝਦੇ ਹੋਏ ਵਪਾਰੀਆਂ ਨਾਲ ਰਾਬਤਾ ਕਾਇਮ ਕਰਨਗੇ ਤੇ ਇਹਨਾਂ ਮਸਲਿਆਂ ਨੂੰ ਹੱਲ ਕਰਨਗੇ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਗੇ, ਤਾਂ ਕਿ ਪੰਜਾਬ ਦੇ ਲੋਕ ਆਪਣੀ ਜਾਨ ਮਾਲ ਨੂੰ ਸੁਰੱਖਿਅਤ ਰਹਿ ਸਕਣ। ਇਹਨਾਂ ਗੱਲਾਂ ਦਾ ਬਹੁਤ ਬਹੁਤ ਧੰਨਵਾਦ।
ਤੁਸੀਂ ਵੀ ਬੋਲੋ।
ਬੋਲੇ ਨਹੀਂ
ਬਿੰਨੀ
ਐਸੋਸੀਏਸ਼ਨ ਧੂਰੀ। ਸਰਕਾਰ ਦਾ ਜਿੰਨਾ ਕੁ ਮੇਰੀ ਉਮਰ ਹੈ, ਉਸ ਹਿਸਾਬ ਨਾਲ ਮੈਂ ਇਹੋ ਜਿਹੀ ਗੁੰਡਾ ਸਰਕਾਰ ਹਾਲੇ ਤੱਕ ਨਹੀਂ ਦੇਖੀ ਆਪਦੀ ਸੁਰਤ ਦੇ ਵਿੱਚ, ਕਿਉਂਕਿ ਮੇਰੀ 56 ਸਾਲ ਦੀ ਉਮਰ ਹੋ ਚੁੱਕੀ ਹੈ। ਲੇਕਿਨ ਜੋ ਗੁੰਡਾ ਰਾਜ ਹੋਣਾ ਹੈ, ਅਸੀਂ ਬਦਲਾਵ ਦੇ ਤੌਰ ਤੇ ਇਹਨਾਂ ਲੋਕਾਂ ਨੂੰ ਵੋਟਾਂ ਪਾਈਆਂ, ਲੇਕਿਨ ਸਾਨੂੰ ਕੀ ਪਤਾ ਸੀ ਵੀ ਇਹੋ ਜਿਹਾ ਬਦਲਾਵ ਵੀ ਸਾਡੇ ਵਪਾਰੀਆਂ ਦੇ ਉੱਤੇ ਹਮਲੇ ਹੋਣਗੇ। ਸਾਨੂੰ ਕੋਈ ਸੇਫਟੀ ਨਹੀਂ ਹੈ, ਸਾਨੂੰ ਕੋਈ ਪੁੱਛਦਾ ਨਹੀਂ ਹੈ। ਅਸੀਂ ਥਾਣੇ ਦੇ ਵਿੱਚ ਆਉਂਦੇ ਹਾਂ ਤਾਂ ਥਾਣੇ ਵਾਲੇ ਸਾਡਾ ਇੱਕੋ ਜਵਾਬ ਹੈ, ਸਾਡੇ ਲਈ ਕੋਈ ਮੁਲਾਜ਼ਮ ਨਹੀਂ ਹੈ। ਤੇ ਜਦੋਂ ਇਹਨਾਂ ਦਾ ਕੋਈ ਸਾਡੇ ਬਾਣੀਆਂ ਦੇ ਭਾਈਚਾਰੇ ਦੇ ਉੱਪਰ ਕੋਈ ਇਹੋ ਜਿਹੀ ਗੱਲਬਾਤ ਹੋ ਜੇ ਤਾਂ ਉਹਨੂੰ ਜਦੀ ਅੰਦਰ ਠੋਕਣ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਸਾਡੇ ਵਿੱਚ ਸਾਡੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਦਹਿਸ਼ਤ ਦਾ ਮਾਹੌਲ ਹੋ ਚੁੱਕਿਆ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੀ ਹਿਫਾਜ਼ਤ ਕੀਤੀ ਜਾਵੇ। ਮੈਂ ਇੱਕ ਛੋਟਾ ਜਿਹੀ ਇੰਡਸਟਰੀ ਲਾ ਰਿਹਾ, ਉੱਥੇ 30 ਕੁਇੰਟਲ ਸਰੀਆ ਜੋ ਕਿ ਰਾਤੋਂ ਰਾਤ ਗਾਇਬ ਹੋ ਚੁੱਕਿਆ ਹੈ। ਹਾਲੇ ਤੱਕ ਵੀ ਉਹਦਾ ਕੋਈ ਇਹਨਾਂ ਨੇ ਬਾਈ ਧਾਈ ਨਹੀਂ ਦਿੱਤੀ। ਸਾਨੂੰ ਵੀ ਜਦੋਂ ਵੀ ਥਾਣੇ ਬੁਲਾਉਂਦੇ ਨੇ, ਜਦੋਂ ਅਸੀਂ ਜਾਂਦੇ ਹਾਂ ਉੱਥੇ ਸਾਨੂੰ ਕਹਿੰਦੇ ਨੇ ਅਸੀਂ ਕਾਰਵਾਈ ਕਰ ਰਹੇ ਹਾਂ। ਤਿੰਨ ਚਾਰ ਗੇੜੇ ਸਾਡੇ ਬਰਨਾਲੇ ਦੇ ਲਵਾ ਚੁੱਕੇ ਨੇ, ਲੇਕਿਨ ਸਾਡਾ ਤਾਂ ਉਦੋਂ ਵੱਧ ਹੀ ਖਰਚਾ ਹੋ ਰਿਹਾ ਹੈ। ਅਸੀਂ ਰੋਜ਼ ਗੱਡੀ ਲੈ ਕੇ ਜਾਂਦੇ ਹਾਂ, ਲੇਕਿਨ ਇਹਨਾਂ ਨੇ ਹਾਲੇ ਤੱਕ ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਬੰਦੇ ਦੇ ਨਾਲ ਸਾਡੇ ਸੰਪਰਕ ਨਹੀਂ ਕਰਾਇਆ ਵੀ ਇਹ ਬੰਦੇ ਨੇ ਚੋਰੀ ਕੀਤੀ ਹੈ ਜਾਂ ਨਾ ਕੀਤੀ ਹੈ। ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਸਾਨੂੰ ਹਿਫਾਜ਼ਤ ਦਿੱਤੀ ਜਾਵੇ।